ਕੁਝ ਕੁ ਦਿਨ ਪਹਿਲਾਂ ਮੈਂ ਬਾਬਾ ਜੀ ਨਾਲ ਇੱਕ ਵੀਡੀਓ ਬਣਾਈ ਸੀ ਤੇ ਉਹਦੇ ਵਿੱਚ ਉਹਨਾਂ ਨੇ ਇੱਕ ਮੈਨੂੰ ਬਹੁਤ ਵਧੀਆ ਗੱਲ ਦੱਸੀ ਸੀ, ਬਣਾ ਬਰਸੂਟੀ ਵਰਿਆ ਮਾਣੂ ਕੀ ਇਹ ਮਰਿਆ। ਤੇ ਇਹਦੇ ਬਾਰੇ ਮੈਨੂੰ ਮਤਲਬ ਕਿ ਵੀ ਉਹਨਾਂ ਨੇ ਐਕਸਪਲੇਨ ਕੀਤਾ ਸੀ। ਤੁਸੀਂ ਸ਼ਾਰਟ ਦੇਖਿਓ ਤਾਂ ਪੂਰੀ ਵੀਡੀਓ ਵੀ ਪਾਈ ਆ, ਉਹਦੇ ਵਿੱਚ ਦੇਖਿਓ।
ਉਹ ਉੱਥੇ ਇੱਕ ਬੜਾ ਮਸ਼ਹੂਰ ਆ ਜੀ, ਇਹ ਬਣਾ ਬਰਸੂਟੀ ਬਰਿਆ
ਅੱਛਾ ਜੀ,
ਮਾਣੂ ਕੀ ਮਰਿਆ।
ਇਹਦਾ ਮਤਲਬ ਦੱਸੋ।
ਮਤਲਬ ਜਿੱਥੇ ਇਹ ਤਿੰਨ ਚੀਜ਼ਾਂ ਹੋਣ ਉੱਥੇ ਬੰਦਾ ਕਿਉਂ ਮਰ ਜਵੇ।
ਇਹ ਜਿੱਦਾਂ ਕਿ ਪਹਾੜੀ ਖੇਤਰ ਦੇ ਵਿੱਚ ਬੋਲੀ ਜਾਣ ਵਾਲੀ ਇੱਕ ਗੱਲ ਬਣਾਈ ਹੋਆ, ਕਹਾਵਤ ਬਣਾਈ ਕਹਿ ਸਕਦੇ, ਕਹਾਵਤ ਜੀ ਬਣਾਈ ਆ।
ਕਹਾਵਤ ਜੀ, ਹਾਂਜੀ ਹਾਂਜੀ।
ਤੇ ਰਣਜੋਤ ਭਾਜੀ ਮੇਰੇ ਨਾਲ ਆ, ਉਹ ਮੈਨੂੰ ਦੱਸ ਰਹੇ ਸੀ ਕਿ ਵੀ ਆਪਣੇ ਇਸ ਇਲਾਕੇ ਦੇ ਵਿੱਚ ਵੀ ਇਹਦਾ ਕੁਝ ਮਤਲਬ ਕਿ ਵੀ ਇੱਕ ਕਹਾਵਤ ਬਣੀ ਹੈ।
ਸਾਡੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਿੱਥੇ ਬਣਾ ਬਲਸੂਟੀ ਤੇ ਬਰਨਾ, ਉੱਥੇ ਬੰਦਾ ਕਦੇ ਨਹੀਂ ਮਰਨਾ।
ਉੱਥੇ ਕੀ ਕਹਿੰਦੇ ਜੀ? ਆ ਦੇਖੋ। ਹਾਂਜੀ ਹਾਂਜੀ, ਹਾਂ
ਤੇ ਉਹਦੇ ਸੱਚੀ ਹੁਣ ਪਹਿਲਾਂ ਨਹੀਂ, ਮੈਂ ਨਾ ਆਪਣੀ ਦਾਦੀ ਜੀ ਨੂੰ ਪੁੱਛਣਾ, ਮੈਂ ਕਿਹਾ ਇਹਦਾ ਕੀ ਮਤਲਬ ਆ ਬਈ, ਇਹ ਕੀ ਹਿਸਾਬ ਦਾ ਬੰਦਾ ਤਾਂ ਮਰ ਹੀ ਜਾਂਦਾ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ, ਮੈਂ ਵੀ ਇਹੀ ਸੋਚਣ ਡਿਆ ਸੀ।
ਤੇ ਸੋ ਇਹ ਆ ਕਿ ਉਹ ਜਿਹੜਾ ਰਿੜਕ ਰਿੜਕ ਕੇ ਬਿਮਾਰ ਹੋ ਕੇ ਜਿਹੜਾ ਮਰਦਾ ਨਾ, ਉਹ ਉੱਦਾਂ ਨਹੀਂ ਫੇਰ ਮਰਦਾ ਬੰਦਾ।
ਅੱਛਾ, ਹਾਂ, ਉੱਦਾਂ ਨਹੀਂ ਫਿਰ ਮਰਦਾ।
ਤੇ ਉਹਨਾਂ 'ਚ ਬੜੇ ਗੁਣ ਆ ਜੀ, ਜਿੱਦਾਂ ਹੁਣ ਪੜ੍ਹਦੇ ਨਾ, ਪੜ੍ਹੇ ਜਦੋਂ ਫਿਰ ਪਤਾ ਲੱਗਾ ਵੀ ਯਾਰ ਕੈਸੀ ਚੀਜ਼ ਬਜ਼ੁਰਗਾਂ ਨੇ ਲਿਖੀ ਜਾਂ ਕਹਾਵਤ 'ਚ ਚੱਲੀ, ਬੜੀ ਵਧੀਆ ਸੀ।
ਦੇਖੋ, ਐਵੇਂ ਨਹੀਂ ਗੱਲਾਂ ਬਣੀਆਂ। ਹਾਂਜੀ ਹਾਂਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ। ਤੁਸੀਂ ਇਹਦਾ ਇੱਕ ਹੋਰ ਨਾਮ ਦੱਸਿਆ ਮੈਨੂੰ, ਅੜੂਸਾ, ਹੈ ਨਾ?
ਹਾਂਜੀ ਹਾਂਜੀ, ਪਿੱਛੇ ਵਲੌਗ 'ਚ ਗੱਲ ਹੋਈ ਸੀ।
ਤੇ ਆਹ ਦੇਖੋ,
ਐਤਕੀ ਫੁੱਲ ਉਹ ਉੱਪਰ ਉੱਪਰ ਦਿਖਾਓ,
ਹਾਂ, ਆਹ ਦੇਖੋ ਜੀ, ਆਹ ਦੇਖੋ, ਇਹ ਫੁੱਲ ਨਿਕਲਿਆ ਇਹਨੂੰ ਵੀ, ਹੈ ਨਾ?
ਆਹ ਦੇਖੋ,
ਇਹ ਹੈ ਜੀ ਤੁਹਾਡਾ ਬਰਸ, ਹੈ ਨਾ?
ਆਹ ਦੇਖਿਓ ਕੰਡੇ ਆ ਥੱਲੇ।
ਮੈਂ ਇਹ ਕਹਿੰਦਾ ਜੀ, ਇਹਦਾ ਕੀ ਨਾਮ ਕਿ ਦੱਸਿਆ ਉਹਦਾ?
ਹਾਂਜੀ,
ਦੂਜੇ ਹੋਰ ਨਾਮ ਉਹੀ ਆ ਸਾਰੇ, ਬਣਾ ਬਰਸੂਟੀ, ਹਾਂਜੀ, ਬਾਸਾ, ਹਾਂਜੀ।
ਇਹਦਾ ਵਾਸਾ, ਵਾਸਾ, ਬਲਸੂਟੀ ਤੇ ਅੜੂਸਾ, ਗੁਲਕੰਦ ਇਦਾਂ ਇਦਾਂ ਹੀ ਬਣ ਜਾਣਾ ਜਿੱਦਾਂ ਗੁਲਾਬ ਦਾ ਪਾਇਆ।
ਇਹਨਾਂ ਦੇ ਫੁੱਲਾਂ ਦਾ ਕੁਝ ਬਣਦਾ? ਅੱਛਾ, ਗੁਲਾਬ ਦਾ ਗੁਲਕੰਦ ਜਿੱਦਾਂ ਬਣਦਾ, ਉਹਦਾ ਵੀ ਇਹਦਾ ਵੀ ਗੁਲਕੰਦ।
ਇਹ ਜਿਹੜਾ ਆ, ਇਹ ਜਿਹੜਾ ਸਾਡਾ ਨਾ ਸਵਾਸ ਤੰਤਰ ਆ, ਸਾਹ ਨਲੀ ਜਾਂ ਅਸਥਮਾ ਟਾਈਪ ਜਾਂ ਸਾਨੂੰ ਕਫ ਦੇ ਰੋਗ ਹੋ ਜਾਂਦੇ ਆ, ਉਹਨਾਂ 'ਚ ਇਹਦਾ ਗੁਲਕੰਦ ਭਾਜੀ ਜ਼ਬਰਦਸਤ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਅੱਛਾ ਜੀ, ਅੱਛਾ
ਤੇ ਗਰਮੀ ਲਈ ਵੀ ਦੋਨਾਂ 'ਚ ਕੰਮ ਕਰਦਾ, ਜਿੱਦਾਂ ਪੀਲੀਆ ਵੀ ਹੋ ਜਾਂਦਾ ਤੇ ਉਹਲੇ ਵੀ ਕੰਮ ਕਰਦਾ ਇਹ।
ਅੱਛਾ ਅੱਛਾ ਜੀ,
ਇਹਦੇ 'ਚ ਦੋਨੇ ਗੁਣ ਆ ਨਾ ਪਰਮਾਤਮਾ ਨੇ ਪਾਏ।
ਠੀਕ ਹੈ ਠੀਕ ਹੈ। ਨਹੀਂ ਨਹੀਂ, ਚਲੋ ਬਹੁਤ ਵਧੀਆ। ਜਿੱਦਾਂ ਨਾ ਮੈਂ ਇਹਦੇ ਇਹਦੇ ਬਾਰੇ ਕਾਫੀ ਸਾਰੇ ਜਿਹੜੇ ਗੁਣ ਦੱਸੇ ਆ, ਮੈਂ ਪਿਛਲੇ ਵਲੌਗ ਦੇ ਵਿੱਚ ਵੀ ਪਾਏ ਆ। ਇਹਦੇ ਉੱਦਾਂ ਤੁਸੀਂ ਹੋਰ ਮੋਟੇ-ਮੋਟੇ ਗੁਣ ਦੱਸ ਦਿਓ ਕੀ ਆ।
ਇਹਦੇ ਇਹ ਆ ਕਿ ਜਿਨ੍ਹਾਂ ਨੂੰ ਵਾਤ ਦਾ ਰੋਗ ਆ, ਉਹਨੂੰ ਯੂਜ਼ ਇਹਨੂੰ ਧਿਆਨ ਨਾਲ ਕਰਨਾ ਚਾਹੀਦਾ।
ਹਾਂਜੀ, ਅੱਛਾ ਜੀ,
ਜੇ ਕਿਸੇ ਨੇ ਆਪਣੇ ਆਪ ਕਰਨਾ ਤਾਂ ਉਹਨੂੰ ਜੇ ਪਤਾ ਆ ਆਪ ਕਿ ਮੇਰੀ ਵਾਤ ਨਹੀਂ ਵਧੀ ਜਾਂ ਮੇਰੀ ਵਾਤ ਡਿਸਟਰਬ ਨਹੀਂ ਗੀ, ਉਹ ਇਹਨੂੰ ਯੂਜ਼ ਕਰ ਸਕਦਾ।
ਠੀਕ ਠੀਕ ਆ, ਠੀਕ ਆ, ਠੀਕ ਆ,
ਵੈਸੇ ਜੇ ਵਾਤ ਵੱਧਦੀ ਆ, ਜਿੱਦਾਂ ਵਾਤ ਦਾ ਕੀ ਆ, ਦਰਦਾਂ ਹੁੰਦੀਆਂ, ਗੈਸ ਬਣਦੀ, ਢਿੱਡ ਫੁੱਲਿਆ ਰਹਿੰਦਾ, ਉਹ ਵਾਤ ਦੇ ਹੁੰਦੇ ਲੱਛਣ।
ਹੂੰ ਹੂੰ, ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ,
ਜਾਂ ਡਰਾਈਨੈਸ ਆ ਬਹੁਤ ਜ਼ਿਆਦੀ, ਸਿਰ 'ਚ ਸਿੱਕਰੀ, ਜੇ ਉਹ ਉੱਦਾਂ ਦੀ ਚੀਜ਼ਾਂ ਫਿਰ ਇਹ, ਕਿਉਂਕਿ ਇਹ ਇਹਨੇ ਵਾਤ ਨੂੰ ਹੋਰ ਵਧਾਉਣਾ।
ਠੀਕ ਆ।
ਇਹ ਤੇ ਪਰ ਜੇ ਕਿਸੇ ਨੂੰ ਖੰਘ ਆ, ਰੇਸ਼ਾ ਟਾਈਪ ਆ, ਤਾਂ ਨਾਲ ਗਰਮੀ ਵੀ ਆ ਲੀਵਰ 'ਚ, ਤਾਂ ਉਹ ਬੰਦਾ ਇਹਨੂੰ ਯੂਜ਼ ਕਰ ਸਕਦਾ।
ਹਾਂਜੀ, ਠੀਕ ਆ, ਅੱਛਾ, ਠੀਕ ਆ,
ਇਹਦਾ ਰਸ ਪੱਤਿਆਂ ਦਾ ਕੱਢ ਕੇ ਯੂਜ਼ ਕਰ ਸਕਦਾ।
ਠੀਕ, ਅੱਛਾ ਜੀ,
ਇਹਦੇ ਪੰਚਾਂਗ ਨੂੰ ਜਿਹੜਾ ਪੰਜੇ ਚੀਜ਼ਾਂ ਡਰਾਈ ਫਾਰਮ 'ਚ ਆ, ਉਹਦਾ ਕਾੜਾ ਬਣਾ ਕੇ ਲੈ ਸਕਦਾ।
ਠੀਕ ਆ, ਠੀਕ ਆ,
ਇਹਦੇ ਫੁੱਲਾਂ ਦਾ ਗੁਲਕੰਦ ਲੈ ਸਕਦਾ ਆ।
ਠੀਕ ਆ,
ਜੇ ਕੌਂਸਟੀਪੇਸ਼ਨ ਦੇ ਨਾਲ ਨਾਲ ਕਈ ਵਾਰੀ ਨਾ ਬਲਗਮ ਰੇਸ਼ਾ ਵੀ ਹੋ ਜਾਂਦਾ ਤੇ ਕੌਂਸਟੀਪੇਸ਼ਨ ਵੀ ਹੋ ਜਾਂਦੀ, ਫਿਰ ਇਹਦੇ ਜਿਹੜਾ ਫੁੱਲਾਂ ਦਾ ਗੁਲਕੰਦ ਆ, ਇਹ ਦੋਨੇ ਚੀਜ਼ਾਂ 'ਤੇ ਵਰਕ ਕਰਦਾ।
ਹਾਂਜੀ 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 ਹਾਂਜੀ, ਠੀਕ ਆ। ਨਹੀਂ ਚਲੋ,
ਬਾਕੀ ਇਹਦੇ ਜਿਹੜੇ ਆ ਬ- ਬਣਦੇ ਆ ਕਫ ਸਿਰਪ, ਉਹਦੀ ਪਹਿਲਾਂ ਵੀ ਗੱਲ ਹੋਈ ਸੀ, ਉਹ ਤੁਸੀਂ ਬਣੇ ਬਣਾਏ ਵੀ ਲੈ ਸਕਦੇ, ਕੰਪਨੀਜ਼ ਬਣਾਉਂਦੀਆਂ।
ਠੀਕ ਆ, ਪਹਿਲਾਂ ਵੀ ਗੱਲ ਹੋਈ, ਤੁਸੀਂ ਦੱਸਿਆ ਇਹ। ਬਿਲਕੁਲ ਬਿਲਕੁਲ, ਇਹ ਇਹਦੇ ਬਾਰੇ ਡਿਟੇਲਡ ਵੀਡੀਓ ਵੀ ਆਪਾਂ ਬਣਾਈ ਹੋਈ ਆ, ਕਾਫੀ ਮਤਲਬ ਇਹਦੇ ਬਾਰੇ ਗੱਲ ਕੀਤੀ ਸੀਗੀ। ਤੇ ਚਲੋ ਕਈ ਵਾਰ ਇਦਾਂ ਹੁੰਦਾ ਵੀ ਸਾਰੀ ਇਨਫੋਰਮੇਸ਼ਨ ਇੱਕ ਟਾਈਮ ਤੇ ਦੱਸਣੀ ਪੋਸੀਬਲ ਨਹੀਂ ਹੁੰਦੀ, ਪੋਸੀਬਲ ਨਹੀਂ ਹੁੰਦੀ।
ਹਾਂਜੀ ਹਾਂਜੀ, ਪੋਸੀਬਲ ਹੀ ਨਹੀਂ ਗੀ।
ਇਹਨਾਂ ਦੇ ਗੁਣ ਬਹੁਤ ਆ ਤੇ ਆਪਾਂ ਕੋਸ਼ਿਸ਼ ਕਰੀਦਾ ਵੀ ਮਤਲਬ ਕੋਸ਼ਿਸ਼ ਕਰੀਦੀ, ਜਿੱਦਾਂ ਹੁਣ ਸਾਨੂੰ ਇਹਦੇ ਬਾਰੇ ਗੱਲ ਪਤਾ ਲੱਗੀ, ਇੱਕ ਕਹਾਵਤ ਪਤਾ ਲੱਗੀ ਸੀ ਇਹ ਵਾਲੀ ਜਿਹੜੀ ਤੁਹਾਨੂੰ ਭਾਜੀ ਹੁਣੇ ਦੱਸੀ ਵੀ, ਉਹਦੇ ਤੋਂ ਵੀ ਗੱਲ ਹੋਰ ਚੱਲ ਪਈ, ਆਪਾਂ ਹੋਰ ਇਨਫੋਰਮੇਸ਼ਨ ਵੀ ਜਾਣਨ ਲੱਗ ਪਏ।
ਹੂੰ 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 ਆਹੋ, ਬਿਲਕੁਲ ਬਿਲਕੁਲ।
ਤੇ ਠੀਕ ਆ ਜੀ, ਮੇਰੇ ਨਾਲ ਬਣੇ ਰਹਿਣਾ, ਤੁਹਾਨੂੰ ਹੋਰ ਅਗਲੇ ਆਉਣ ਵਾਲੇ ਵਲੌਗਸ ਦੇ ਵਿੱਚ ਹੋਰ ਵੀ ਬੂਟੀਆਂ ਬਾਰੇ ਇਦਾਂ ਹੀ ਜਾਣਕਾਰੀ ਦਿੰਦੇ ਰਵਾਂਗੇ। ਠੀਕ ਆ ਭਾਜੀ, thank you ਜੀ, ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।